ਇਸ ਡੈਮ ਦਾ ਨਾਮ ਹੈਗਾ ਵਾ pulga dam. ਤੇ ਜਿਹੜਾ ਆਹ ਸ਼ਹਿਰ ਬਣਿਆ ਹੋਇਆ, ਆਹ ਵਾਲਾ ਥੱਲੇ ਵਾਲਾ, ਇਹ ਸਾਰਾ ਪੁਲਗਾ ਵਾ। ਤੇ ਜਿਹੜਾ ਸਾਹਮਣੇ ਸ਼ਹਿਰ ਬਣਿਆ ਉਹਦਾ ਨਾਮ ਹੈਗਾ ਤੋਸ਼, ਜਿੱਥੋਂ kheerganga trek ਨਿਕਲ ਕੇ ਇਹ ਦੋ ਤਿੰਨ ਮੰਥ ਹੀ ਹੁੰਦੇ ਜਿਹੜੇ ਆਉਂਦੇ ਆ ਪਹਾੜ ਦੇ ਵਿੱਚ, ਤੇ ਲਗਭਗ ਇੱਥੇ ਬਰਫ਼ ਹੀ ਹੁੰਦੀ ਇਹਨਾਂ ਤੇ। ਤੇ ਭਰਾ ਬਣਾ ਰਿਹਾ ਕੌਫੀ। ਤੇ ਇਹ ਇਹਦੀ ਕਿਚਨ ਹੈ ਕਿ ਜਮਾਂ ਅਥੈਂਟਿਕ ਚੀਜ਼ ਮਿਲਦੀ ਹੈ। ਚੁੱਲ੍ਹਾ ਲਾਇਆ ਹੋਇਆ ਬਾਈ ਨੇ ਤੇ ਲੱਕੜ ਬਾਲੀ ਹੋਈ ਹੈ। Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਇੱਕ ਨਵੇਂ ਦਿਨ, ਇੱਕ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਤੇ ਆਪਾਂ ਕਰ ਰਹੇ ਸੀ Sarpass, ਤੇ Sarpass ਦਾ ਅੱਜ ਦਿਨ ਹੈਗਾ ਚੌਥਾ, ਨਹੀਂ ਪੰਜਵਾਂ ਡੇ ਹੈ, ਤੇ ਚੌਥੀ ਨਾਈਟ ਹੋ ਚੁੱਕੀ ਹੈ ਤੇ ਪੰਜਵਾਂ ਡੇ ਹੈ। ਤੇ Sarpass ਆਪਣਾ ਸਫਲਤਾਪੂਰਨ ਪਾਰ ਹੋ ਚੁੱਕਾ ਵਾ। ਪਿਛਲੀ ਵੀਡੀਓ ਤੁਸੀਂ ਜਿਹੜੇ ਵੀਡੀਓ ਵੇਖੀ ਆ ਉਹਨਾਂ ਨੂੰ ਪਤਾ ਗੱਲ ਦਾ ਕਿ ਆਪਾਂ ਸਫਲਤਾਪੂਰਨ ਜਿਹੜਾ Sarpass ਪਾਸ ਕਰ ਲਿਆ ਸੀ। ਪਹਿਲੇ ਦਿਨ ਆਪਾਂ ਚੱਲੇ ਸੀਗੇ ਕਸੋਲ ਤੋਂ ਗ੍ਰਹਿਣ, ਗ੍ਰਹਿਣ ਤੋਂ ਚੱਲੇ ਸੀਗੇ ਮਿੰਥਾਜ, ਮਿੰਥਾਜ ਤੋਂ ਚੱਲੇ ਨਗਾਰੂ, ਨਗਾਰੂ ਤੋਂ Sarpass ਕਰਦੇ ਹੋਏ ਪਹੁੰਚ ਗਏ ਸੀ ਬਿਸਕਰੀ। ਹੁਣ ਇਸ ਟਾਈਮ ਆਪਾਂ ਹੈਗੇ ਹਾਂ biskeri campsite ਤੇ ਡੇ ਹੈਗਾ ਪੰਜਵਾਂ। ਤੇ ਇੱਥੋਂ ਆਪਾਂ ਥੱਲੇ ਜਾਵਾਂਗੇ, ਹੈਗਾ ਵਾ ਕਿ ਪੁਲਗਾ, ਪੁਲਗਾ ਤੱਕ ਜਾਵਾਂਗੇ। ਪੁਲਗਾ ਤੋਂ ਆਪਾਂ ਨੂੰ ਗੱਡੀ ਮਿਲੂਗੀ, ਗੱਡੀ ਲੈ ਕੇ ਸਿੱਧਾ ਜਾਊਗੀ ਕਸੋਲ, ਜਿੱਥੇ ਆਪਣੀ ਕੈਂਪ ਸਾਈਟ ਸੀ ਸਟਾਰਟਿੰਗ ਵਾਲੀ ਵੀਡੀਓ ਦੇ ਵਿੱਚ। ਉੱਥੋਂ ਆਪਾਂ ਫਿਰ ਘਰ ਨੂੰ ਵਾਪਸੀ ਕਰਾਂਗੇ। ਅੱਜ ਦੀ ਵੀਡੀਓ ਇਹ ਹੋਊਗੀ ਕਿ ਆਪਾਂ ਡਿਸੈਂਡ ਕਰਾਂਗੇ। ਬਾਕੀ ਇੱਥੋਂ ਦਾ ਜਿਹੜਾ ਵਿਊ ਆ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਡਰੋਨ ਨਾਲ ਕਿ ਇੰਨਾ ਸੋਹਣਾ ਲੱਗ ਰਿਹਾ ਵਾ ਕਿ ਖੂਬਸੂਰਤੀ ਇੰਨੀ ਹੈ ਕਿ ਮਤਲਬ ਕਿ K G L ਦੀ ਫੀਲ ਆਉਂਦੀ ਹੈ ਇੱਥੇ ਪੂਰੀ। ਤੇ ਕੈਂਪ ਸਾਈਟ ਆ ਇਹ ਪੂਰੀ ਪ੍ਰੋਪਰ। ਇੱਥੇ ਅਲੱਗ-ਅਲੱਗ ਕੰਪਨੀਆਂ ਨੇ ਆਪਣੇ ਟੈਂਟ ਲਾਏ ਹੋਏ ਆ ਤੇ ਹਰੇਕ ਕੰਪਨੀ ਆਪਦਾ ਮਤਲਬ ਕਿ ਕੰਪੀਟੀਸ਼ਨ ਪੂਰਾ ਇਹਨਾਂ ਦਾ ਆਪਸ 'ਚ ਕਿ ਵਧੀਆ ਸਰਵਿਸ ਪ੍ਰੋਵਾਈਡ ਕਰਾਉਣ। ਤੇ ਇੱਥੇ ਹੁਣ ਆਪਾਂ ਚਾਲੇ ਪਾਉਣੇ ਨੀਚੇ, ਬ੍ਰੇਕਫਾਸਟ ਆਪਾਂ ਕਰ ਲਿਆ ਵਾ, ਤਿਆਰ ਆਪਾਂ ਹੋ ਚੁੱਕੇ ਆ। ਤੇ ਇੱਕ ਤੁਹਾਨੂੰ ਥੋੜ੍ਹਾ ਜਿਹਾ ਝਾਕਾ ਹੋਰ ਇੱਕ ਵਾਰੀ ਦਿਖਾ ਦੇਣਾ ਕੈਂਪ ਸਾਈਟ ਦਾ।
ਇਹ ਚਾਰ ਚੁਫੇਰਾ ਹੈਗਾ ਵਾ ਕੈਂਪ ਸਾਈਟ ਦਾ। ਅੱਜ ਥੋੜ੍ਹੀ ਬੱਦਲਵਾਈ ਹੈਗੀ ਆ, ਤਾਂ ਕਰਕੇ ਕਲੈਰਿਟੀ ਨਹੀਂ ਹੈਗੀ, ਪਰ ਨੰਗੀਆਂ ਅੱਖਾਂ ਨਾਲ ਦੇਖਦੇ ਹਾਂ ਤਾਂ ਬਹੁਤ ਸੋਹਣਾ ਖੂਬਸੂਰਤ ਵਿਊ ਨਜ਼ਰ ਆਉਂਦਾ ਵਾ। ਤੇ ਮਤਲਬ ਕਿ ਇੰਨੀ ਹਰਿਆਲੀ ਵਿੱਚ ਖੜ੍ਹ ਕੇ ਆਪਾਂ ਨੂੰ ਐਂ ਲੱਗਦਾ ਜਿਵੇਂ ਕਸ਼ਮੀਰ ਦੀਆਂ ਵਾਦੀਆਂ ਵਿੱਚ ਆਪਾਂ ਪਹੁੰਚ ਗਏ ਹਾਂ। ਤੇ ਇੱਥੇ ਲੱਗੇ ਸੀ ਟੈਂਟ ਆਪਣੇ, ਜਿਹੜਾ ਦੂਜਾ ਟੈਂਟ ਹੈ, ਪਹਿਲਾ ਤੇ ਦੂਜਾ ਦੂਜਾ ਆਪਣਾ ਟੈਂਟ ਹੈ। ਇੱਧਰ ਕਿਚਨ ਸਾਈਡ ਹੈ ਤੇ ਉਹ ਆਪਣੇ ਟਰੈਕ ਲੀਡਰ ਤੇ ਇੱਧਰ ਆਪਣੀ ਟੀਮ ਪ੍ਰਯਾਗਰਾਜ ਤੇ ਦਿੱਲੀ ਵਾਲੇ। ਤੇ ਸਾਹਮਣੇ ਸੋਹਣੀਆਂ ਸੋਹਣੀਆਂ ਜਿਵੇਂ ਕਿ ਲ ਕਹਿ ਸਕਦੇ ਹਾਂ ਫੁੱਲ ਉੱਗੇ ਹੋਏ ਹਨ ਤੇ ਸੋਹਣਾ ਲੱਗਦਾ ਵੇ। ਤੇ ਚੜ੍ਹਾਈ 'ਤੇ ਇੱਦਾਂ ਫੁੱਲ ਲੱਗੇ ਤੇ ਦੇਖ ਕੇ ਵੀ ਮਨ ਖੁਸ਼ ਹੁੰਦਾ ਵਾ। ਜਿਹੜੀ ਐਲੀਵੇਸ਼ਨ ਹੈਗੀ ਆ ਬਿਸਕਰੀ ਦੀ, ਇਹ ਪੈਂਤੀ ਸੌ ਹੈਗੀ ਆ। ਤੇ ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਸੀ, ਇੱਥੋਂ ਆਪਾਂ ਥੱਲੇ ਜਾਵਾਂਗੇ, ਲਗਭਗ ਅਠਾਰਾਂ ਸੌ ਮੀਟਰ ਜਾਂ ਪੰਦਰਾਂ ਸੌ ਮੀਟਰ ਤੱਕ ਨੀਚੇ ਉਤਰਾਂਗੇ। ਤੇ ਸੋਹਣਾ ਇਹ ਕੈਂਪ ਸਾਈਟ ਹੈ ਤੇ ਬੰਦਾ ਇੱਥੇ ਸਟੇ ਕਰਦਾ ਤਾਂ ਮਨ ਉਹਦਾ ਰਿਲੈਕਸ ਹੋ ਜਾਂਦਾ।
ट्रैकर का धूम धड़ाका, ट्रैकर का धूम धड़ाका। ओजी ओजी ओए ओए, ओजी ओजी ओए ओए, आओ the जोश, आओ the जोश, full power.
ਆਪਾਂ ਜਦੋਂ biskeri campsite ਤੋਂ ਥੱਲੇ ਉਤਰੇ ਨਾ, ਥੱਲੇ ਸਾਨੂੰ ਆਪਾਂ ਨੂੰ ਦਿਖਿਆ ਇੱਕ ਡੈਮ। ਇਸ ਡੈਮ ਦਾ ਨਾਮ ਹੈਗਾ ਵਾ pulga dam. ਤੇ ਜਿਹੜਾ ਆਹ ਸ਼ਹਿਰ ਬਣਿਆ ਹੋਇਆ, ਆਹ ਵਾਲਾ ਥੱਲੇ ਵਾਲਾ, ਇਹ ਸਾਰਾ ਪੁਲਗਾ ਵਾ। ਤੇ ਜਿਹੜਾ ਸਾਹਮਣੇ ਸ਼ਹਿਰ ਬਣਿਆ ਉਹਦਾ ਨਾਮ ਹੈਗਾ ਤੋਸ਼, ਜਿੱਥੋਂ kheerganga trek ਨਿਕਲਦਾ ਵਾ। ਆਹ ਵਾਲਾ ਇਹ ਤੋਸ਼ ਹੈ। ਤੇ ਇਹ ਜਿਹੜਾ ਸਾਰਾ pulga dam ਹੈ, ਇਹ ਜਿਹੜਾ pulga dam ਬਣਿਆ ਹੋਇਆ, ਇਹ ਸਾਰਾ ਪਾਰਵਤੀ ਰਿਵਰ ਤੇ ਸਥਿਤ ਬਣਿਆ ਹੋਇਆ। ਇੱਥੋਂ ਸਾਰੀ ਜਿਹੜੀ ਬਿਜਲੀ ਕ੍ਰੀਏਟ ਹੁੰਦੀ ਹੈ ਤੇ ਇੱਥੇ ਜਿਹੜੀ ਹੈਗੀ ਆ Tosh valley ਦੇ ਵਿੱਚ ਸਪਲਾਈ ਕੀਤੀ ਜਾਂਦੀ ਹੈ। ਤੇ ਆਪਣੀ ਟੀਮ ਇੰਡੀਆ ਉਹ ਜਾ ਰਹੀ। ਜਦੋਂ ਆਪਾਂ ਬਿਸਕਰੀ ਤੋਂ ਕੈਂਪ ਸਾਈਟ ਤੋਂ ਉਤਰਦੇ ਹਾਂ ਤਾਂ ਨਾ ਆਪਾਂ ਨੂੰ ਇਹੋ ਜਿਹੇ ਫੁੱਲ ਆਮ ਕਰਕੇ ਦੇਖਣ ਨੂੰ ਮਿਲ ਜਾਂਦੇ ਨੇ। ਤੇ ਬਿਸਕਰੀ ਤੋਂ ਆਪਾਂ ਉੱਤੋਂ ਦੀ ਆ ਰਹੇ ਹਾਂ, ਪੰਜ ਕਿਲੋਮੀਟਰ ਦਾ ਟਰੈਕ ਹੈ, ਸਾਰਾ ਡੀਸੈਂਟ ਹੈ। ਤੇ ਇਹੋ ਜਿਹੀਆਂ ਵਾਦੀਆਂ ਦੇ ਵਿੱਚੋਂ, ਇਹੋ ਜਿਹੇ ਫੁੱਲਾਂ ਦੇ ਵਿੱਚ ਹੋ ਕੇ ਲੰਘਣਾ ਪੈ ਰਿਹਾ। ਤੇ ਟਰੈਕ ਬਾਈ ਨੇ ਦੱਸਿਆ ਸੀ ਇਹਦਾ ਨਾਮ ਹੈਗਾ ਹਿਮਾਲਿਅਨ ਜੂਨੀਫਰ।
जूनिफर
ਇਹ ਮਤਲਬ ਕਿ ਲੋਕਲ ਹੈ ਫੁੱਲ ਇੱਥੋਂ ਦੇ ਹਿਮਾਲਿਅਨ ਦੇ।
बुरांस की प्रजाति है।
ਇਹ ਬਰਾਂਸ ਦੀ ਪ੍ਰਜਾ, ਜਿਹੜਾ ਉਹ ਬਰਾਂਸ ਦਾ ਜਿਹੜਾ ਜੂਸ ਬਣਾ ਕੇ ਪੀਂਦੇ ਆ, ਠੀਕ ਆ, ਉਹਦੀ ਪ੍ਰਜਾ।
जिसमें एल्टीट्यूड में रहता है।
ਇਹ ਹਾਈ ਐਲਟੀਟਿਊਡ ਤਾਂ ਹੋਈ ਜਾਂਦਾ ਜਦ ਉਹ ਹੋਰ ਥੱਲੇ ਤਾਂ ਮਿਲਦੇ ਨਹੀਂ, ਪੱਧਰ ਪੱਧਰ ਤੇ ਪੰਜਾਬ 'ਚ ਤਾਂ ਮਿਲਦੇ ਨਹੀਂ ਇਹੋ ਜਿਹੇ। ਜਿਵੇਂ ਸਮਤਲ ਏਰੀਆ ਹੁੰਦਾ ਨਾ, ਇਹੋ ਜਿਹੇ ਉੱਗਦੇ ਨਹੀਂ ਉੱਥੇ। ਤੇ ਖੂਬਸੂਰਤ ਹੈ ਤੇ ਲਗਭਗ ਤੁਹਾਨੂੰ ਦੇ ਦੂਰ ਦੂਰ ਤੱਕ ਦੇਖ ਸਕਦੇ ਹੋ, ਇਹੋ ਜਿਹੇ ਫੁੱਲ ਆਮ ਕਰਕੇ ਦੇਖਣ ਨੂੰ ਮਿਲ ਜਾਂਦੇ ਨੇ।
आ जाओ, शाबाश, बढ़ते रहो, बढ़ते रहो।
ਇਹਨਾਂ ਫੁੱਲਾਂ ਦੀ ਇੱਕ ਗੱਲ ਹੋਰ ਪਤਾ ਲੱਗੀ ਆ ਕਿ ਇਹ ਦੋ ਤਿੰਨ ਮੰਥ ਹੀ ਹੁੰਦੇ ਜਿਹੜੇ ਆਉਂਦੇ ਆ ਬਹਾਰ ਦੇ ਵਿੱਚ, ਤੇ ਲਗਭਗ ਇੱਥੇ ਬਰਫ਼ ਹੀ ਹੁੰਦੀ ਇਹਨਾਂ ਤੇ। ਤੇ ਹੁਣ ਇਹ ਸੀਜ਼ਨ ਦਾ ਖਿਲਣ ਦਾ, ਤੇ ਹੁਣ ਰੰਗ ਬਿਰੰਗੇ ਫੁੱਲ ਪਿੰਕ ਗੁਲਾਬੀ ਦੇ ਸੋਹਣੇ ਲੱਗਦੇ ਆ। ਇਸ ਟਰੈਕ ਦੇ ਵਿੱਚ ਜਦੋਂ ਆਪਾਂ ਟਰੈਕ ਸਟਾਰਟ ਕੀਤਾ ਸੀ, ਉਹ ਤੋਂ ਆਪਾਂ ਦੇਵਦਾਰ ਦੇ ਦਰਖਤਾਂ ਦੇ ਵਿੱਚ ਸਟਾਰਟ ਕੀਤਾ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆਪਾਂ ਨੂੰ ਦਰਖਤ ਟਰੀ ਲਾਈਨ ਖਤਮ ਹੋ ਜਾਂਦੀ ਹੈ। ਫਿਰ ਮਿਲਦੇ ਆ ਆਪਾਂ ਨੂੰ ਬਰਫਾਂ ਲੱਦੀ ਪਹਾੜ, ਜਿੱਥੇ ਚਿੱਟੀ ਚਾਦਰ ਬਰਫਾਂ ਦੀ ਲਿਪੀ ਹੁੰਦੀ ਹੈ। ਉਹਨੂੰ ਕ੍ਰੋਸ ਕਰਨ ਤੋਂ ਬਾਅਦ ਫਿਰ ਆਪਾਂ ਪਹੁੰਚਦੇ ਆ ਬਿਸਕਰੇਨੀ। ਉੱਥੇ ਪਹੁੰਚ ਕੇ ਆਪਾਂ ਨੂੰ ਆਪਾਂ ਨੂੰ ਲਗਭਗ ਫੁੱਲਾਂ ਦੀ ਘਾਟੀ ਮਿਲਦੀ ਹੈ। ਉਹਨਾਂ ਨੂੰ ਕ੍ਰੋਸ ਕਰਕੇ ਫਿਰ ਮਿਲਦਾ ਆਪਾਂ ਨੂੰ ਹ- ਹਰੇ ਬਾਈ ਘਾਹ ਵਾਲਾ ਮੈਦਾਨ ਸਾਰਾ, ਜਿੱਥੇ ਕੋਈ ਵੀ ਦਰਖਤ ਵਗੈਰਾ ਨਹੀਂ ਹੁੰਦੇ, ਸਮਤਲ ਏਰੀਆ ਹੁੰਦਾ, ਮਤਲਬ ਕਿ ਹੁੰਦੇ ਤਾਂ ਢਲਾਣ ਹੈ, ਪਰ ਹਰੇ ਬਾਈ ਦਿਖਦੀ ਹੈ ਹਰੇ ਚਾਰੇ ਪਾਸੇ। ਉਹਨੂੰ ਕ੍ਰੋਸ ਕਰਨ ਤੋਂ ਬਾਅਦ ਫਿਰ ਪਹੁੰਚ ਜਾਂਦੇ ਹਾਂ ਫਿਰ ਟਰੀ ਲਾਈਨ 'ਚ, ਜਿੱਥੇ ਦੂਰ ਦੂਰ ਤੱਕ ਦੇਵਦਾਰ ਦੇ ਦਰਖਤ ਨਜ਼ਰ ਆਉਂਦੇ ਨੇ। ਤੇ ਇਸ ਟਰੈਕ ਦੀ ਇਹੀ ਖੂਬਸੂਰਤੀ ਹੈ ਕਿ ਤੁਹਾਨੂੰ ਹਰ ਮਤਲਬ ਕਿ ਦਿਨ ਤੋਂ ਬਾਅਦ ਵੱਖਰਾ ਵਿਊ ਵੇਖਣ ਨੂੰ ਮਿਲਦਾ ਵਾ। ਤੇ ਮੈਂ ਵੀ ਇਹੀ ਓਬਜ਼ਰਵ ਕੀਤਾ ਵਾ ਕਿ ਟਰੈਕ ਸੋਹਣਾ ਵਾ ਤੇ ਖੂਬਸੂਰਤ ਹੈ, ਤੇ ਇਹਦਾ ਕਰਨ ਦਾ ਜਿਹੜਾ ਹੈਗਾ ਥੋੜ੍ਹਾ ਜਿਹਾ ਹੋਰ ਮਤਲਬ ਕਿ ਅਰਲੀਅਰ ਹੋ ਸਕਦਾ, ਪਰ ਉਹਦੇ ਵਿੱਚ ਰਸ਼ ਤੁਹਾਨੂੰ ਮਿਲੇਗਾ। ਜੇ ਰਸ਼ ਨਹੀਂ ਦੇਖਣਾ ਤੇ ਮਈ ਦੇ ਵਿੱਚ ਕਰਨਾ ਸ- ਸਹੀ ਰਹੇਗਾ, ਮਈ ਨਹੀਂ ਅਪ੍ਰੈਲ ਐਂਡਿੰਗ ਦੇ ਵਿੱਚ। ਤੇ ਸੋਹਣਾ ਟਰੈਕ ਹੈ, ਮਸਟ ਵਿਜ਼ਿਟ ਵਾਲਾ, ਮਸਟ ਕਰਨ ਵਾਲਾ।
इनका क्या है कि ऊपर वेट पड़ता है और नीचे से टूट जाते हैं फिर।
ਇੱਦਾਂ ਤੁਹਾਨੂੰ ਨਾ ਮਤਲਬ ਕਿ ਰਸਤੇ ਵਿੱਚ ਦਰਖਤ ਟੁੱਟੇ ਵੀ ਮਿਲਦੇ ਆ। ਇਹ ਟੁੱਟਣ ਦਾ ਕਾਰਨ ਹੁੰਦਾ ਕਿ ਜਦੋਂ ਬਰਫ਼ ਇੱਥੇ ਹੈਵੀ ਹੁੰਦੀ ਹੈ, ਪੈਂਦੀ ਹੈ, ਤੇ ਦੇਵਦਾਰ ਦਰਖਤ ਕਈ ਝੱਲ ਨਹੀਂ ਪਾਉਂਦੇ ਤੇ ਉਹ ਆਪਣੇ ਜੜ੍ਹਾਂ ਸਮੇਤ ਟੁੱਟ ਜਾਂਦੇ ਨੇ।
ਇਸ ਟਰੈਕ ਦੇ ਵਿੱਚ ਆਪਾਂ ਲਗਭਗ ਤਿੰਨ ਜਾਂ ਢਾਈ ਕਿਲੋਮੀਟਰ ਦਾ ਪੈਡਾ ਤੈਅ, ਚਾਹੇ ਜ਼ਿਆਦਾ ਹੀ ਕਰ ਲਿਆ, ਤਿੰਨ ਕਿਲੋਮੀਟਰ ਦਾ ਪੈਡਾ ਤੈਅ ਕਰਕੇ ਤੇ ਇੱਕ ਲੋਕੇਸ਼ਨ ਤੇ ਆਉਂਦੇ ਆ। ਤੇ ਲੋਕੇਸ਼ਨ ਇੰਨੀ ਸੋਹਣੀ ਆ, ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤੁਹਾਨੂੰ ਕੇ ਜੀ ਐਲ ਦੀ ਫੀਲ ਦਿੰਦਾ ਹੈ, ਜਾਂ ਮਿੰਨੀ ਸਵਿਟਜ਼ਰਲੈਂਡ ਜਿਹਨੂੰ ਖਜਾਰ ਕਹਿੰਦੇ ਆ, ਉਹਦੀ ਫੀਲਿੰਗ ਵੀ ਦਿੰਦਾ ਵਾ। ਇੱਥੇ ਤੁਹਾਨੂੰ ਮਿਲ ਜਾਣਗੇ ਢਾਬੇ ਤੇ ਬੈਠਣ ਵਾਸਤੇ ਥਾਂ, ਜਿੱਥੇ ਬਹਿ ਕੇ ਤੁਸੀਂ ਰੈਸਟ ਕਰ ਸਕਦੇ ਹੋ ਤੇ ਖਾ ਪੀ ਸਕਦੇ ਹੋ ਤੇ ਸਾਹ ਵਗੈਰਾ ਲੈ ਸਕਦੇ ਹੋ ਤੇ ਫਿਰ ਅਗਲਾ ਚਾਲਾ ਚੱਲ ਸਕਦੇ ਹੋ। ਤਿੰਨ ਕੁ ਸ਼ੋਪ ਹੈਗੀਆਂ ਮੈਂ, ਇੱਕ ਤਾਂ ਸਾਹਮਣੇ, ਇੱਕ ਇੱਧਰ ਤੇ ਇੱਕ ਆ ਆਹ ਇੱਥੇ ਆਪਾਂ ਰੁਕੇ ਹਾਂ। ਤੇ ਸਿਟਿੰਗ ਵਗੈਰਾ ਵੈਸੇ ਵੁਡਨ ਦੀ ਕੀਤੀ ਹੋਈ ਸਾਰੀ ਸੋਹਣੀ ਲੱਗਦੀ ਆ। ਤੇ ਭਰਾ ਬਣਾ ਰਿਹਾ ਕੌਫੀ ਤੇ ਇਹ ਇਹਦੀ ਕਿਚਨ ਹੈ। ਤੇ ਇਹੋ ਜਿਹੀ ਚੀਜ਼ਾਂ ਵਾਸਤੇ ਹੀ ਆਪਾਂ ਇੱਧਰ ਆਉਂਦੇ ਹਾਂ ਪਹਾੜਾਂ ਦੇ ਵਿੱਚ ਕਿ ਜਮਾਂ ਅਥੈਂਟਿਕ ਚੀਜ਼ ਮਿਲਦੀ ਹੈ। ਚੁੱਲ੍ਹਾ ਲਾਇਆ ਹੋਇਆ ਬਾਈ ਨੇ ਤੇ ਲੱਕੜ ਬਾਲੀ ਹੋਈ ਹੈ ਇੱਥੇ। ਇਹ ਕੀ ਤਿਆਰ ਕਰ ਰਹੇ ਹੋ ਬਈ? ਖਾਣਾ?
ਨਹੀਂ, ਪਾਣੀ ਗਰਮ।
ਪਾਣੀ ਗਰਮ ਕਰ ਰਹੇ ਹੋ? ਠੀਕ ਹੈ, ਕਿਆ ਬਾਤ। ਤੇ ਇੱਧਰ ਇੱਧਰ ਵੀ ਲਾਇਆ ਹੋਇਆ ਚੁੱਲ੍ਹਾ ਬਾਈ ਨੇ। ਇੱਧਰ ਦੂਜਾ ਜਿਹੜਾ ਬਾਹਲਾ ਜਲਦੀ ਕਰਦਾ ਉਹਦੇ ਵਾਸਤੇ ਆਹ ਅਰੇਂਜਮੈਂਟ ਕਰ ਦਿੰਦੇ ਆ। ਤੇ ਦਰਵਾਜ਼ਾ ਬਾਈ ਨੇ ਲੱਕੜ ਦਾ ਲਾਇਆ ਹੋਇਆ। ਇੱਥੇ ਚੋਰੀ ਵਿੱਚ ਚਕਾਰੀ ਤਾਂ ਕੀ ਹੋਣੀ, ਵੈਸੇ ਲਾ ਦਿੰਦੇ ਆ ਜਾਨਵਰ ਵਗੈਰਾ ਨਾ ਆਵੇ। ਤੇ ਸੋਹਣਾ ਲੱਗਿਆ। ਬਿਸਕਰੀ ਤੋਂ ਬਾਅਦ ਹੁਣ ਆਪਾਂ ਥੱਲੇ ਜਾ ਰਹੇ ਹਾਂ ਪੁਲਗਾ ਤੱਕ। ਪੁਲਗਾ ਤੱਕ ਆਪਾਂ ਪਹਿਲਾਂ ਬਰਸ਼ਾਨੀ ਤੱਕ ਜਾਣਾ, ਪੁਲਗਾ ਹੀ ਜਾਣਾ, ਓਕੇ, ਪੁਲਗਾ ਤੋਂ ਆਪਾਂ ਕਸੋਲ,
ਨਾ ਪੁਲਗਾ ਜਾ पुलगा आएगी हमारी गाड़ी। पुलगा के बाद आएगा बरसैनी।
ਬਰਸੈਣੀ ਉਹ ਤਾਂ ਪਹਿਲਾਂ ਗਾੜੀ ਤੋਂ ਕ੍ਰੋਸ ਕਰ ਜਾਣਾ ਤਾਂ ਠੀਕ ਹੈ। ਉਹੀ ਡੈਮ ਨੂੰ ਕ੍ਰੋਸ ਕਰਨਾ, ਡੈਮ ਕੋਲੇ ਪਹੁੰਚਣਾ ਜਿਹੜਾ ਆਪਾਂ ਉੱਤੋਂ ਤੁਹਾਨੂੰ ਦਿਖਾਇਆ ਸੀਗਾ।
pulga dam.
ਚੱਕ ਬਾਰਿਸ਼ ਸਟਾਰਟ ਹੋ ਗਈ ਇਸ ਟਰੈਕ ਦੇ ਵਿੱਚ ਤੇ ਪਹੁੰਚੋ ਆਪਾਂ ਪਾ ਲਿਆ। ਤੇ ਜਦੋਂ ਆਪਾਂ ਟਰੈਕ ਤੋਂ ਥੱਲੇ ਉਤਰਦੇ ਪਏ ਸੀਗੇ ਤੇ ਆਪਾਂ ਨੂੰ ਆਹ ਚੀਜ਼ ਰਸਤੇ 'ਚ ਬਹੁਤ ਦੇਖਣ ਨੂੰ ਮਿਲੀ ਹੈ। ਇਹ ਚੀਜ਼ ਉਹੀ ਹੈ ਜਿਹੜੇ ਘਰਾਂ ਵਿੱਚ ਡੈਕੋਰੇਸ਼ਨ ਕਰਨ ਵਾਸਤੇ ਲੋਕੀ ਲਾਉਂਦੇ ਨੇ ਤੇ ਇੱਥੇ ਆਮ ਕਰਕੇ ਤੁਹਾਨੂੰ ਦਿਖ ਪੈਣੀ ਹੈ ਇੱਥੇ ਡਿੱਗੀਆਂ, ਤੁਸੀਂ ਦੇਖ ਸਕਦੇ ਹੋ ਆਮ ਹੀ ਪਿਆ ਇੱਥੇ ਸਾਰਾ ਜੁਗਾੜ ਹੋ ਰਿਹਾ ਬਹੁਤ ਜ਼ਿਆਦਾ ਹੈ। ਤੇ ਉਧਰਲੇ ਪਾਸੇ ਵੀ ਬਹੁਤ ਜ਼ਿਆਦਾ ਡਿੱਗੇ ਪਏ ਆ। ਤੇ ਇਹ ਦੇਵਦਾਰ ਦੇ ਦਰਖਤਾਂ ਤੋਂ ਡਿੱਗਦੇ ਆ, ਤੋਂ ਡਿੱਗ ਕੇ ਇਹਦਾ ਨਾਮ ਹੈਗਾ ਛਿੰਛਾਲ। ਤੇ ਇਹ ਇੱਕ ਤਾਂ ਚੀਲ ਦੇ ਜਿਹੜੇ ਵੀ ਦਰਖਤ ਹੁੰਦੇ ਆ, ਇੱਕ ਦੇਵਦਾਰ ਦੇ ਦਰਖਤ ਹੁੰਦੇ ਆ, ਉੱਥੋਂ ਮਿਲਦੇ ਆ। ਤੇ ਇਹ ਚੀਜ਼ਾਂ ਇੱਥੇ ਡੈਕੋਰੇਸ਼ਨ ਚੀਜ਼ਾਂ ਆਮ ਹੀ ਡਿੱਗੀਆਂ ਮਿਲ ਸਕਦੀਆਂ ਨੇ। ਤੇ ਇੱਕ ਗੱਲ ਹੋਰ ਹੈਗੀ ਦੱਸਣ ਵਾਲੀ ਕਿ ਜਿਹੜੇ ਇੱਥੇ ਲੋਕਲ ਲੋਕ ਹੈ ਇਹਨੂੰ ਬਾਲਣ ਦੇ ਤੌਰ ਤੇ ਵੀ ਯੂਜ਼ ਕਰਦੇ ਨੇ। ਸੁੱਕੇ ਪਏ ਆ, ਹੁਣ ਤਾਂ ਗਿੱਲੇ ਹੋਏ ਪਏ ਆ ਬਾਰਿਸ਼ ਕਰਕੇ, ਤੇ ਇਹਨੂੰ ਬਾਲਣ ਦੇ ਤੌਰ ਤੇ ਵੀ ਯੂਜ਼ ਕਰਦੇ ਨੇ। ਤੇ ਪੈਂਤੀ ਸੌ ਮੀਟਰ ਦੀ ਹਾਈਟ ਤੇ ਸੀ ਤੇ ਹਜ਼ਾਰ ਮੀਟਰ ਆਪਾਂ ਉਤਰ ਚੁੱਕੇ ਹਾਂ, ਪੱਚੀ ਸੌ ਮੀਟਰ ਤੇ ਆ ਗਏ ਹਾਂ। ਮੇਰੇ ਹਿਸਾਬ ਨਾਲ ਤਾਂ ਅੱਠ ਸੌ, ਛੇ ਸੌ ਮੀਟਰ ਹੋਰ ਉਤਰਾਂਗੇ, ਅਠਾਰਾਂ ਸੌ ਮੀਟਰ ਜਾਂ ਉੱਨੀ ਸੌ ਮੀਟਰ ਤੇ ਆਪਾਂ ਕਸੋਲ ਪੁੱਜਾਂਗੇ।
ਜਦੋਂ ਆਪਾਂ ਬਿਸਕੇਰੀ ਤੋਂ ਥੱਲੇ ਆਉਂਦੇ ਆ ਤਾਂ ਆਪਾਂ ਨੂੰ ਰਸਤੇ 'ਚ ਕਿਤੇ ਪਾਣੀ ਦਾ ਸੋਰਸ ਨਹੀਂ ਮਿਲਦਾ, ਤੇ ਜਦੋਂ ਆਪਾਂ ਪੁਲਗਾ ਦੇ ਕੋਲੇ ਪਹੁੰਚਣ ਲੱਗੇ ਆ ਤਾਂ ਆਪਾਂ ਨੂੰ ਇੱਕ ਝਰਨਾ ਦਿਖ ਪੈਂਦਾ ਵਾ, ਜਿਹੜਾ ਕਿ ਦਰਖਤਾਂ ਨਾਲ, ਪੱਥਰਾਂ ਨਾਲ ਪੂਰਾ ਭਰਿਆ ਪਿਆ ਵਾ, ਟੁੱਟੇ ਹੋਏ ਦਰਖਤਾਂ ਤੇ ਪੱਥਰਾਂ ਨਾਲ। ਤੇ ਸੋਰਸ ਹੁੰਦਾ ਉੱਥੋਂ, ਉੱਤੋਂ ਬਿਸਕੇਰੀ ਤੋਂ। ਤੇ ਇਹ ਵੀ ਗਲੇਸ਼ੀਅਰ ਤੋਂ ਪਿਘਲ ਕੇ ਆ ਰਿਹਾ ਪਾਣੀ। ਪਾਣੀ ਸਾਫ਼ ਹੈ, ਪਰ ਜਿਹੜੀ ਇੱਧਰਲੇ ਪਾਸੋਂ ਪਾਣੀ ਹੁੰਦਾ ਉਹ ਸਾਰਾ ਥੋੜ੍ਹਾ ਜਿਹਾ ਗੰਦਾ ਹੁੰਦਾ, ਉਹ ਪੀਣ ਯੋਗ ਨਹੀਂ। ਇਹ ਪਾਣੀ ਪੀਣ ਯੋਗ ਹੈ। ਤੇ ਆਪਣਾ ਲਗਭਗ ਪਹੁੰਚ ਹੀ ਗਏ ਆਪਾਂ ਪੁਲਗਾ ਤੱਕ, ਤੇ ਪੂਰੀ ਡੀਸੈਂਟ ਹੈ। ਤੇ ਤੁਸੀਂ ਦੇਖਿਆ ਹੋਊਗਾ ਕਿ ਆਪਾਂ ਜਿਹੜੇ ਸਾਰੇ ਰਸਤੇ ਦੇ ਵਿੱਚ ਟਰੈਕ ਪੋਲ ਯੂਸ ਨਹੀਂ ਕੀਤਾ, ਪਰ ਅੱਜ ਆਪਾਂ ਬਿਸਕੇਰੀ ਤੋਂ ਜਦੋਂ ਉਤਰਨ ਲੱਗੇ ਹਾਂ ਤੇ ਆਪਾਂ ਟਰੈਕ ਪੋਲ ਯੂਸ ਕਰ ਲਿਆ, ਕਿਉਂਕਿ ਚੜ੍ਹਾਈ ਡੀਸੈਂਟ ਬਹੁਤ ਸੀ ਆ, ਤੇ ਜਿਹਦੇ ਕਰਕੇ ਆਪਾਂ ਨੂੰ ਟਰੈਕ ਪੋਲ ਦੀ ਜ਼ਰੂਰਤ ਪੈ ਗਈ। ਤੇ ਹਮੇਸ਼ਾ ਵੀ ਬੰਦਾ ਟਰੈਕ ਪੋਲ ਜਿਹੜਾ ਯੂਸ ਨਹੀਂ ਕਰਦਾ, ਪਰ ਚੜ੍ਹਾਈ ਦੌਰਾਨ ਯੂਸ ਜ਼ਰੂਰ ਕਰੇ, ਕਿਉਂਕਿ ਜਿਹੜਾ ਡੀਸੈਂਟ ਹੁੰਦਾ ਥੋੜ੍ਹਾ weight hold ਕਰ ਲੈਂਦਾ ਇਹਦੇ ਨਾਲ, ਨਹੀਂ ਤਾਂ ਤੁਹਾਡਾ ਬੈਗ ਜਿਹੜਾ ਹੁੰਦਾ ਹੈਵੀ ਪਾਇਆ ਹੁੰਦਾ ਉਹ ਤੁਹਾਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕਰਦਾ, ਤੇ ਇਹਦੇ ਨਾਲ ਤੁਹਾਡੀ ਥਰਡ ਲੈਗ ਬਣ ਜਾਂਦੀ ਹੈ ਤੇ ਹੋਲਡ ਹੋ ਜਾਂਦਾ। ਠੀਕ ਹੈ, ਇੱਧਰ ਆਉਣਾ, ਉਹ ਗਾਵਾਂ ਆ ਰਹੀਆਂ, ਉਹਦੇ ਲਈ ਆਪਾਂ ਨੂੰ ਕਹਿੰਦਾ ਇੱਧਰ ਆ ਜਾ।
ਭਾਜੀ, ਕੈਪ ਨਿਕਾਲੋ, ਕੈਪ।
ਹੈਂ, ਨਿਕਾਲਦਾ ਇੱਕ ਮਿੰਟ, ਲੈ ਬਾਈ ਚੱਕ।
ਕੈਪ।
ਤੇ ਉੱਥੇ ਖੜੇ ਸੀ ਆਪਾਂ, ਆ ਪੁਲ ਕ੍ਰੋਸ ਕੀਤਾ ਜਿਹੜਾ ਤੁਹਾਨੂੰ ਦਿਖਾਇਆ ਸੀ ਆ, ਕ੍ਰੋਸ ਕਰਕੇ ਆਪਾਂ ਚੜ੍ਹ ਰਹੇ ਹਾਂ ਤਾਂ ਨੂੰ ਪੁਲਗਾ ਲਈ। ਤੇ ਉਹ ਰਸਤਾ ਕਿਤੇ ਜੰਗਲਾਂ 'ਚ ਜਾ ਰਿਹਾ, ਪੁੱਛਿਆ ਸੀ ਆ ਜਿਹੜੀਆਂ ਗਾਵਾਂ ਲੈ ਕੇ ਜਾ ਰਹੀਆਂ ਉਹਨਾਂ ਨੇ ਦੱਸਿਆ ਜੰਗਲਾਂ ਨੂੰ ਜਾਊਗਾ ਤੇ ਪੁਲਗਾ ਨੂੰ ਰਸਤਾ ਇਹ ਜਾਊਗਾ। ਇਸ ਤੋਂ ਅਗਾਂਹ ਆਪਣੀ ਗੱਡੀ ਖੜੀ ਹੋਊਗੀ।
ਜਿਹੜਾ ਪੈਪ ਵੇਖ ਰਹੇ ਆ, ਇਹ ਪੁਲਗਾ ਲਈ ਪਾਣੀ ਜਾਂਦਾ ਥੱਲੇ। ਇਹ ਸਾਰਾ ਗਲੇਸ਼ੀਅਰ ਦਾ ਪਾਣੀ ਇਹਦੇ ਵਿੱਚੋਂ ਕੀਤਾ ਹੈ। ਇਹ ਸਾਫ਼ ਪੂਰਾ ਪਿਉਰੀਫਾਈ ਪਾਣੀ ਹੈ, ਜਿਹੜਾ ਕਿ ਸਰੀਰ ਨੂੰ ਵੀ ਮਾਤ ਦਿੰਦਾ ਹੈ। ਉਹ ਬੋਲ ਹੈ ਅਭਿਸ਼ੇਕ।
अल्लाह
ਹੁਕ ਅਲੈਲਾ।
बाकी टिकी तुम।
ਮਾਕੀ ਤੁਬੀ ਤੁੰਬਾ।
मजा मजा मजा।
ਮਜਾ ਮਜਾ ਮਾਜਾ।
ए अल्लाह ऊ अल्लाह ए अल्लाह।
I L L O L A L ਆ। ਕਿਆ ਯਾਰ ਚੀਜ਼! ਅੱਗੇ ਬੋਲ, ਅੱਗੇ ਅੱਗੇ।
क्या बोलो? हम बोले, तुम बोले, क्या बोले?
ਬੰਮ ਬੋਲੇ। ਚੱਲ।
चलो आप।
ਇਹ ਸਲੋਗਨ ਇਹਨਾਂ ਦੇ, ਜਦੋਂ ਵੀ ਕੰਪਨੀ ਵਾਲੇ ਹੁੰਦੇ ਆ, ਇਹੋ ਜਿਹੇ ਸਲੋਗਨ ਬੋਲ ਕੇ ਇਹ ਜਿਹੜੇ ਟੂ ਟਰੈਕਰ ਹੁੰਦੇ ਆ, ਉਹਨਾਂ 'ਚ ਜੋਸ਼ ਲਿਆਉਂਦੇ ਆ। ਤੇ ਬਾਈ ਆਪਣਾ ਹਸਮੁਖ ਨੇਚਰ ਦਾ ਹੈ, ਤੇ ਨਾ ਚੀਜ਼ ਸੁਣਾਉਣਾ ਤੈਨੂੰ ਮੈਂ, ਚਾ ਸੁਣਾ।
Finally finish Sar Pass trek.
Abhishek Negi ji finish Sarpass finish ਹੈ। ਆ ਸਾਹਮਣੇ ਪੁਲਗਾ।
हाँ, कैसा लग रहा पाजी आपको sar pass trek करके?
Sarpass ਠੀਕ ਹੈ, ਈਜ਼ੀ ਹੈ।
हाँ।
ਜੇ ਤਾਂ ਬੰਦਾ ਫਿਟਨੈਸ ਰੱਖਦਾ ਵਾ, ਫਿਰ ਤਾਂ ਕਰ ਲੇ।
हाँ हाँ।
ਜੇ ਬੰਦਾ ਕੱਲਾ ਘਰੋਂ ਉੱਠ ਕੇ ਆਉਣਾ, ਫਿਰ ਨਾ ਕਰੇ।
हम्म हम्म।
ਠੀਕ ਹੈ, ਥੋੜੀ ਮੋਟੀ ਥੋੜੀ ਮੋਟੀ ਚਾਹੀਦੀ ਹੈ ਫਿਟਨੈਸ ਇਹਦੇ ਲਈ।
हाँ, तो क्या बोलते हैं, जो भी पाजी के साथ है, अगर आप कोई भी ट्रैक करना चाहते हो तो प्रॉपर प्रिपरेशन करके आना है, जैसे पाजी करके आए थे, बढ़िया से ट्रैक किया इन्होंने, मुझे भी अच्छा लगा।
Thank you. ਆਪਾਂ ਹੁਣ ਹੈਗੇ ਆ ਪੁਲਗਾ ਦੀਆਂ ਗਲੀਆਂ 'ਚ ਤੇ ਥਾਂ ਥਾਂ ਤੁਹਾਨੂੰ ਖਾਣ ਪੀਣ ਦੀਆਂ ਸ਼ੋਪਸ ਅਤੇ ਹੋਮ ਸਟੇ ਤੇ ਹੋਟਲ ਮਿਲ ਜਾਣਗੇ। ਇੱਥੇ ਵੀ ਪੂਰਾ ਇਜ਼ਰਾਈਲੀਆਂ ਦਾ ਬੋਲਬਾਲਾ ਵਾ ਤੇ ਪਰ ਗਾਂਵ ਬਹੁਤ ਸੋਹਣਾ ਵਾ, ਦੇਖਣ ਯੋਗ ਹੈ ਤੇ ਸ਼ਾਂਤੀ ਵੀ ਹੈ ਇਸ ਇਲਾਕੇ 'ਚ। ਪਰ ਜਿਹੜਾ ਮਿਊਜ਼ਿਕ ਛੱਡ ਦਿੰਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਉਹ ਸਿਰ 'ਚ ਵੱਜਦਾ। ਚਲੋ ਰੱਖੋ ਬੈਗ ਬਾਈ, ਗੱਡੀ ਆ ਗਈ ਆਪਣੀ, ਪੁਲਗਾ ਕੋਲੇ ਮਿਲ ਗਈ ਆ। ਆਪਾਂ ਪਹੁੰਚ ਗਏ ਕਸੋਲ। ਬਿਸਕੇਰੀ ਤੋਂ ਚੱਲੇ ਸੀ, ਬਿਸਕੇਰੀ ਤੋਂ ਸਿੱਧਾ ਪੁੱਜੇ ਕਸੋਲ। ਪੈਂਤੀ ਸੌ ਮੀਟਰ ਤੋਂ ਸਟਾਰਟ ਕੀਤਾ ਸੀ, ਪੰਦਰਾਂ ਸੌ ਮੀਟਰ ਤੇ ਆਪਾਂ ਬੈਠੇ ਹਾਂ। ਦੋ ਹਜ਼ਾਰ ਮੀਟਰ ਦੀ ਜਿਹੜੀ ਹੈਗੀ ਹੈ ਡੀਸੈਂਟ ਆਪਾਂ ਜਮਾਲਸਰ ਚੜ੍ਹਾਈ ਕੀਤੀ ਹੈ। ਹੁਣ ਪਹੁੰਚ ਕੇ ਪੰਦਰਾਂ ਸੌ ਮੀਟਰ ਤੇ ਇਸ ਟਾਈਮ ਬੈਠੇ ਹਾਂ ਤੇ ਪਹੁੰਚ ਕੇ ਆਪਣੇ ਕੈਂਪ ਸਾਈਟ ਤੇ, ਤੇ ਇਹਨਾਂ ਨੇ ਆਹ ਰੂਮ ਜਿਹੜਾ ਡੋਰਮੈਟਰੀ ਦਿੱਤੇ ਹੋਏ ਸੀ। ਇੱਥੇ ਆਪਾਂ ਥੋੜ੍ਹੀ ਜਿਹੀ ਰੈਸਟ ਕਰਨੀ ਹੈ, ਕਿਉਂਕਿ ਸਾਢੇ ਦਸ ਵਜੇ ਆਪਣੀ ਜਿਹੜੀ ਹੈਗੀ ਆ ਬੱਸ ਰਾਤ ਦੀ, ਉੱਥੇ ਆਪਾਂ ਚੜ੍ਹ ਕੇ ਸਿੱਧਾ ਪਹੁੰਚ ਜਾਂਗੇ ਮੋਗਾ। ਤੇ ਇੱਥੇ ਪਹਿਲਾਂ ਤਾਂ ਆ ਕੇ ਆਪਣਾ ਇਸ਼ਨਾਨ ਪਾਣੀ ਕੀਤਾ, ਕਿਉਂਕਿ ਤਿੰਨ ਚਾਰ ਦਿਨ ਹੋ ਗਏ ਆਪਾਂ ਨਹਾਤੇ ਨਹੀਂ ਸੀਗੇ। ਨਹਾਉਣ ਤੋਂ ਬਾਅਦ ਫਿਰ ਇਹਨਾਂ ਨੇ ਆਪਾਂ ਨੂੰ ਜਿਹੜਾ ਹੈਗਾ ਇਹ ਸਰਟੀਫਿਕੇਟ ਦਿੱਤਾ, ਠੀਕ ਹੈ। ਇਹ ਸਰਟੀਫਿਕੇਟ ਦੇ ਵਿੱਚ ਇਹਨਾਂ ਨੇ ਲਿਖਿਆ ਕਿ Sarpass ਤੁਸੀਂ ਵਧੀਆ ਸਫਲਤਾਪੂਰਨ ਪਾਰ ਕਰ ਲਿਆ, ਤੇਰਾਂ ਹਜ਼ਾਰ ਸੱਤ ਸੌ ਅੱਸੀ ਫੁੱਟ ਨੂੰ ਤੁਸੀਂ ਪਾਰ ਕੀਤਾ। ਤੇ ਜਿਹੜੇ ਆਪਾਂ ਦੇਖਿਆ ਸੀ ਮੋਬਾਈਲ ਰਾਹੀਂ ਇਕਤਾਲੀ ਸੌ ਮੀਟਰ ਦੀ ਜਿਹੜੀ ਚੋਟੀ ਆ, ਜਿਹਨੂੰ ਆਪਾਂ ਪਾਰ ਕਰਕੇ ਪਾਰਬਤੀ ਵੈਲੀ ਤੋਂ ਪਾਰ ਕਰਕੇ Tosh valley ਦੇ ਵਿੱਚ ਐਂਟਰ ਹੋ ਜਾਂਦੇ ਆ। ਤੇ ਸੋਹਣਾ ਇਸ ਪਾਸ ਦੇ ਵਿੱਚ ਤੁਹਾਨੂੰ ਰੰਗ ਬਰੰਗੇ ਰੰਗ ਦੇਖਣ ਨੂੰ ਮਿਲਦੇ ਆ। ਜਿਵੇਂ ਦੱਸਿਆ ਹੋਇਆ ਕਿ ਟਰੀ ਲਾਈਨ ਆਏਗੀ, ਰੜਾ ਮੈਦਾਨ ਆਣਗੇ, ਪੱਥਰ ਆਉਣਗੇ, ਬਰਫ਼ ਆਏਗੀ। ਤੇ ਇਸ ਤੋਂ ਇਲਾਵਾ ਤੁਹਾਨੂੰ ਕੇ ਜੀ ਵਾਲੀ ਜਿਹੜੀ ਹੈਗੀ ਕਸ਼ਮੀਰ ਵਾਲੀ ਜਿਹੜੀ ਫੀਲਿੰਗ ਆ, ਉਹ ਵੀ ਤੁਹਾਨੂੰ ਇਸ ਵਿੱਚ ਮਿਲੇਗੀ। ਤੇ ਸੋਹਣਾ ਲੱਗਿਆ ਟਰੈਕ, ਜੇ ਕੋਈ ਬੰਦਾ ਕਰਨਾ ਚਾਹੁੰਦਾ ਜ਼ਰੂਰ ਕਰੇ, ਕਿਉਂਕਿ ਬਾਹਲਾ ਡਿਫੀਕਲਟ ਨਹੀਂ, ਮੋਡਰੇਟ ਜਿਹਾ ਹੈਗਾ। ਮਾੜਾ ਮੋਟਾ ਐਕਸਰਸਾਈਜ਼ ਕਰਦਾ ਹੋਵੇ ਜਾਂ ਥੋੜ੍ਹਾ ਮੋਟਾ ਜਿੰਮ ਕਰਦਾ ਹੋਵੇ ਤੇ ਉਹ ਆਵੇ ਜ਼ਰੂਰ, ਇਸ ਟਰੈਕ ਨੂੰ ਜ਼ਰੂਰ ਕਰੇ ਤੇ ਤੁਹਾਨੂੰ ਖੂਬਸੂਰਤੀ ਇੱਥੇ ਟਰੈਕ ਦੀ ਬਹੁਤ ਵਧੀਆ ਲੱਗੇਗੀ। ਤੇ ਹੁਣ ਅੱਜ ਦੀ ਜਿਹੜੀ ਇਹ ਸੀਰੀਜ਼ ਚੱਲਦੀ Sarpass ਦੀ, ਇੱਥੇ ਆਪਾਂ ਸਮਾਪਤ ਕਰਦੇ ਹਾਂ ਤੇ ਇੱਕ ਰਿਕੁਐਸਟ ਜ਼ਰੂਰ ਕਰਦੇ ਹਾਂ ਕਿ ਤੁਹਾਨੂੰ ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਸਫ ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।